ਸਤਿਗੁਰੂ ਸ਼੍ਰੀ ਬਾਵਾ ਲਾਲ ਦਿਆਲ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ ਜਿਹੜਾ ਵਾ ਜੀ, ਗੁਰਦਾਸਪੁਰ ਦੇ ਡਾਕਖਾਨਾ ਚੌਂਕ ਵਿੱਚ ਧੂਮਧਾਮ ਨਾਲ ਮਨਾਇਆ ਜਾ ਰਿਹਾ ਵਾ। ਸੋ ਵੱਡੀ ਗਿਣਤੀ ਵਿੱਚ ਸ਼ਰਧਾਲੂ ਜਿਹੜੇ ਆ ਜੀ, ਬਾਬਾ ਲਾਲ ਜੀ ਦੇ ਦਿਹਾੜੇ ਨੂੰ ਇਸ ਨੂੰ ਮਨਾ ਰਹੇ ਨੇ ਔਰ ਉਤਸ਼ਾਹ ਬਹੁਤ ਜ਼ਿਆਦਾ ਵਾ ਜੀ। ਔਰ ਸਭ ਤੋਂ ਵੱਡੀ ਗੱਲ ਜਿਹੜੀ ਇੱਥੇ ਇਹ ਆ ਵੀ 2 ਕੁਇੰਟਲ ਦਾ ਲੱਡੂ ਔਰ ਉਹਦੇ ਵਿੱਚ ਜਿਹੜੀ ਸੋਨੇ ਦੀ ਮੁੰਦਰੀ ਪਾਈ ਜਾਂਦੀ ਹੈ ਔਰ ਕਰਮਾਂ ਵਾਲੇ ਸ਼ਰਧਾਲੂ ਦੀ ਉਹ ਨਿਕਲਦੀ ਹੈ ਜੀ। ਸੋ ਇਸ ਵਾਰੀ ਜਿਹੜੀ ਹੈ ਜੀ, ਦੋ ਮੁੰਦਰੀਆਂ ਪਾਈਆਂ ਗਈਆਂ ਵਾ ਔਰ ਜਿਹੜਾ ਵੀ ਕੋਈ ਕਰਮਾਂ ਵਾਲਾ ਬਾਬਾ ਲਾਲ ਜੀ ਦਾ ਸੇਵਕ ਹੋਏਗਾ, ਉਹਦੀ ਉਹ ਮੁੰਦਰੀ ਨਿਕਲੇਗੀ। ਪ੍ਰਸ਼ਾਦ ਵੰਡਿਆ ਜਾਏਗਾ ਲੱਡੂ ਦਾ ਔਰ ਕਰਮਾਂ ਵਾਲੇ ਨੂੰ ਉਹ ਮਿਲੇਗੀ ਜੀ। ਸੋ ਸਾਡੇ ਵਿਧਾਇਕ ਜਿਹੜੇ ਆ ਜੀ, ਉਹ ਵੀ ਇੱਥੇ ਪਹੁੰਚੇ ਨੇ, ਅਲੱਗ-ਅਲੱਗ ਰਾਜਨੀਤਿਕ ਜਿਹੜੇ ਆ ਸੰਗਠਨ ਜਿਹੜੇ ਉਹ ਵੀ ਪਹੁੰਚੇ ਨੇ। ਸੋ ਹਰਵਿੰਦਰ ਸੋਨੀ ਜਿਹੜੇ ਆ ਸ਼ਿਵ ਸੈਨਾ ਦੇ ਨੇਤਾ, ਉਹ ਵੀ ਪਹੁੰਚੇ ਨੇ। ਹੋਰ ਵੀ ਉੱਚ ਸ਼ਖਸੀਅਤਾਂ ਸ਼ਹਿਰ ਦੀਆਂ ਪਹੁੰਚੀਆਂ ਨੇ ਜੀ। ਸੋ ਸਾਰਿਆਂ ਦੀ ਗੱਲਬਾਤ ਵੀ ਕਰਾਂਗੇ ਸਾਰਿਆਂ ਨਾਲ ਜੀ ਔਰ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਜਿਹੜੇ ਆਯੋਜਕ ਨੇ ਇੱਥੋਂ ਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਜੈਕਾਰਾ ਬਾਬਾ ਲਾਲ ਜੀ ਦਾ।
ਕੋਈ ਸਾਹਿਬ ਸਾਈਡ ਤੇ।
ਲੱਗੂ ਨਹੀਂ ਆਂਦਾ।
ਜੈ ਬਾਬਾ ਲਾਲ ਜੀ। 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 ਆਪਣੀ ਆਪਣੀ ਜੈ ਬਾਬਾ ਲਾਲ ਜੀ। ਜੈ ਬਾਬਾ ਲਾਲ ਜੀ।
ਉਹ ਜਿਹਦੀ ਮੁੰਦਰੀ ਨਿਕਲ ਜਾਏਗੀ ਦੱਸ ਦਿਓ। ਜੈ ਬਾਬਾ ਲਾਲ ਦੀ, ਜੈ ਬਾਬਾ ਲਾਲ ਦੀ। ਚੱਲ ਗਏ ਅੰਦਰ। ਜੈ ਬਾਬਾ ਲਾਲ ਦੀ, ਜੈਕਾਰਾ ਬਾਬਾ ਲਾਲ ਜੀ ਦਾ। ਜੈ ਬਾਬਾ ਲਾਲ ਦੀ। ਜੈ ਬਾਬਾ ਲਾਲ ਦੀ, ਜੈ ਬਾਬਾ ਲਾਲ ਦੀ, ਜੈ ਬਾਬਾ ਲਾਲ ਦੀ। ਇੱਕ ਮੁੰਦਰੀ ਹੋਰ ਹੈਗੀ ਹੈ। ਜੈਕਾਰਾ ਬਾਬਾ ਲਾਲ ਦੀ।
ਸਰ, ਮੇਰਾ ਨਾਮ ਹੈ ਸੁਮੇਸ਼ਵਰ ਸਿੰਘ ਅਰੋੜਾ, ਮੈਂ ਪਠਾਨਕੋਟ ਤੋਂ ਆ। ਮੈਂ ਕੰਮ ਕਰ ਅਸਿਸਟੈਂਟ ਬ੍ਰਾਂਚ ਮੈਨੇਜਰ ਗੁਰਦਾਸਪੁਰ।
ਜੀ ਭਾਜੀ।
ਅੱਜ ਡਾਕਖਾਨੇ ਚੌਂਕ ਵਿਖੇ ਹਰ ਸਾਲ ਦੀ ਤਰ੍ਹਾਂ ਸ਼੍ਰੀ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਇੱਥੇ ਸਵੇਰ ਤੋਂ ਹੀ ਲੰਗਰ ਚੱਲ ਰਿਹਾ। ਸੋ ਪਿਛਲੇ 20 ਸਾਲ ਤੋਂ ਜਿਹੜਾ ਵਾ ਇਹ ਲੰਗਰ ਦੀ ਪਰੰਪਰਾ ਚੱਲ ਰਹੀ ਹੈ। ਸੋ ਸਾਰੇ ਇੱਥੇ ਮਾਰਕੀਟ ਵਾਲੇ ਜਿਹੜੇ ਨੇ ਉਹ ਰਲ ਕੇ ਇੱਥੇ ਸੇਵਾ ਕਰਦੇ ਨੇ। ਸੋ ਹਰ ਸਾਲ ਇੱਥੇ ਆਉਣ ਦਾ ਮੌਕਾ ਮਿਲਦਾ ਹੈ। ਗੁਰੂ ਜੀ ਕਿਰਪਾ ਕਰਦੇ ਨੇ ਤੇ ਇੱਥੇ ਪਬਲਿਕ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ। ਸੋ ਇਹ ਜਿਹੜਾ ਲੰਗਰ ਹੈ, ਇਹ ਵੀ ਲੰਗਰ ਜਿਹੜਾ ਮੇਰਾ ਖਿਆਲ ਹੈ ਜ਼ਿਲ੍ਹੇ 'ਚ ਇੱਕ ਵੱਖਰਾ, ਇੱਥੇ ਆਣ ਕੇ ਜਦੋਂ ਦੇਖੀਦਾ ਤੇ ਇੱਕ ਵੱਖਰਾ ਇੱਥੇ ਲੋਕਾਂ ਦਾ ਉਤਸ਼ਾਹ ਹੁੰਦਾ। ਜਦੋਂ ਇਹ ਲੰਗਰ ਦੇ ਵਿੱਚ ਇਸ ਵਾਰ ਜਿਹੜੀਆਂ ਦੋ ਸੋਨੇ ਦੀਆਂ ਰਿੰਗਸ ਸੀ, ਉਹ ਵੀ ਜਿਹੜੀਆਂ ਇਹ ਜਦੋਂ ਪ੍ਰਸ਼ਾਦ ਡਿਸਟਰੀਬਿਊਟ ਕਰਦੇ ਨੇ, ਉਹ ਜਿਹਦੀ ਵੀ ਕਿਸਮਤ 'ਚ ਹੋਏ ਬਾਬਾ ਜੀ ਵੱਲੋਂ ਉਹ ਉਹਨਾਂ ਨੂੰ ਮਿਲਦੀ ਹੈ। ਸੋ ਮੈਂ ਅਰਦਾਸ ਕਰਦਾ ਗੁਰੂ ਮਹਾਰਾਜ ਅੱਗੇ, ਸ਼੍ਰੀ ਬਾਬਾ ਜੀ ਲਾਲ ਅੱਗੇ, ਕਿ ਇਸੇ ਤਰ੍ਹਾਂ ਹੀ ਇਹ ਮਾਰਕੀਟ ਤੇ ਸਾਰਾ ਗੁਰਦਾਸਪੁਰ ਸ਼ਹਿਰ ਜਿਹੜਾ ਮਿਹਰ ਭਰਿਆ ਹੱਥ ਰੱਖਣ ਤੇ ਗੁਰਦਾਸਪੁਰ ਸ਼ਹਿਰ ਦੀ ਆਪਸੀ ਭਾਈਚਾਰਾ ਸਾਂਝ ਇੱਦਾਂ ਹੀ ਵੱਧਦੀ ਰਹੇ ਤੇ ਇੱਦਾਂ ਹੀ ਇਹ ਜਿਸ ਤਰ੍ਹਾਂ 20 ਸਾਲ ਤੋਂ ਸੇਵਾ ਕਰ ਰਿਹਾ, ਇੱਦਾਂ ਹੀ ਇਹਨਾਂ ਨੂੰ ਹੋਰ ਸੇਵਾ ਕਰਨ ਦਾ ਬਲ ਬਖਸ਼ੇ। ਸੋ ਤੁਹਾਡੇ ਮਾਧਿਅਮ ਰਾਹੀਂ ਜਿੱਥੇ ਦੇਸ਼ ਵਿਦੇਸ਼ ਜਿੱਥੇ ਸੰਗਤਾਂ ਵਸਦੀਆਂ, ਸਾਰਿਆਂ ਨੂੰ ਸ਼੍ਰੀ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਬਾਦ। ਧੰਨਵਾਦ।
ਭਾਜੀ, ਜਿਹੜੀ ਮੁੰਦਰੀ ਪਾਈ ਸੀ ਨਿਕਲ ਗਈ ਅੱਜ?
ਜੀ, ਇੱਕ ਨਿਕਲ ਗਈ ਹੈ, ਦੋ ਮੁੰਦਰੀਆਂ। ਇੱਕ ਇਹ ਪਠਾਨਕੋਟ ਤੋਂ ਨੇ ਭਾਜੀ ਜੀ, ਇਹ ਵੀ ਅੱਜ ਪ੍ਰਸ਼ਾਦ ਦੇ ਰੂਪ ਦੇ ਵਿੱਚ ਜਦੋਂ ਇਹਨਾਂ ਨੂੰ ਪ੍ਰਸ਼ਾਦ ਮਿਲਿਆ, ਉਹਦੇ ਵਿੱਚ ਉਹ ਦੇਖ ਸਕਦੇ ਹੋ, ਮੁੰਦਰੀ ਦੀ ਇਹਨਾਂ ਨੂੰ ਅੱਜ ਗੁਰੂ ਮਹਾਰਾਜ ਵੱਲੋਂ ਇਹਨਾਂ ਨੂੰ ਅੱਜ ਮਿਲੀ ਹੈ। ਸੋ ਇੱਕ ਮੁੰਦਰੀ ਅਜੇ ਪ੍ਰਸ਼ਾਦ ਜਿਹੜਾ ਕਾਫੀ ਜ਼ਿਆਦਾ ਹੁੰਦਾ, ਉਹਦੇ ਵਿੱਚ ਹੁਣ ਦੂਸਰੀ ਵੇਖੋ, ਜਿਹਦੇ ਵੀ ਕਿਸਮਤ 'ਚ ਹੋਊ ਉਹਨੂੰ ਮਿਲੇ।
ਸਰ, ਸਭ ਤੋਂ ਪਹਿਲੇ ਮੈਂ ਗੁਰੂਆਂ ਪੀਰਾਂ ਦੀ ਧਰਤੀ ਗੁਰਦਾਸਪੁਰ ਨੂੰ ਪ੍ਰਣਾਮ ਕਰਨਾ ਚਾਹਾਂਗਾ। ਨੰਬਰ 2 ਤੇ ਮੈਂ ਵੀਨੂ ਸਰ ਦਾ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਨੇ ਅੱਜ ਮੈਨੂੰ ਇਸ ਪ੍ਰਥਾ ਬਾਰੇ ਦੱਸਿਆ ਕਿ ਕਿੱਦਾਂ ਉਹਨਾਂ ਨੇ 20 ਸਾਲ ਪਹਿਲੇ ਸਿਰਫ 1.5 ਘੰਟੇ ਦੇ ਲੰਗਰ ਤੋਂ ਸ਼ੁਰੂ ਕੀਤਾ ਸੀ ਤੇ ਅੱਜ 2.5 ਦਿਨ, 1.5 ਦਿਨ ਇਹ ਲੰਗਰ ਦੀ ਸੇਵਾ ਚੱਲਦੀ ਹੈ। ਮੈਂ ਸੁਮੇਸ਼ਵਰ ਸਿੰਘ ਅਰੋੜਾ, ਪਠਾਨਕੋਟ ਮੇਰੀ ਜਨਮ ਭੂਮੀ ਹੈ ਤੇ ਮੇਰੀ ਕਰਮ ਭੂਮੀ ਗੁਰਦਾਸਪੁਰ ਹੈ। ਮੈਂ ਇੱਥੇ ਰੋਜ਼ ਜੌਬ ਕਰਨ ਆਉਂਦਾ ਵਾਂ। ਟਾਟਾ AIA life insurance company ਦੇ ਵਿੱਚ ਮੈਂ ਅਸਿਸਟੈਂਟ ਬ੍ਰਾਂਚ ਮੈਨੇਜਰ ਹਾਂ ਔਰ ਮੈਂ ਬੜੀ ਸ਼ਿੱਦਤ ਦੇ ਨਾਲ ਇਹਨਾਂ ਦੀ ਉਹ ਸਾਰੀ ਗੱਲ ਸੁਣੀ ਕਿ ਕਿੱਦਾਂ ਇਹਨਾਂ ਨੇ ਜਿਹੜੀ ਸ਼ੁਰੂ ਕੀਤੀ ਤੇ ਅੱਜ ਮੇਰਾ ਬੜਾ ਮਨ ਸੀ ਕਿ ਮੈਂ ਵੀ ਇਹਦੇ ਵਿੱਚ ਪਾਰਟੀਸਪੇਟ ਕਰਾਂ, ਇਸ ਜਿਹੜਾ ਤੁਹਾਡਾ ਇਹ ਸਮਾਗਮ ਹੁੰਦਾ ਹਰ ਸਾਲ, ਤੇ ਮੈਂ ਇਹਦੇ 'ਚ ਸ਼ਿੱਦਤ ਕਰਾਂ। ਔਰ ਮੈਂ ਬੜਾ ਲੱਕੀ ਹਾਂ ਕਿ ਪਹਿਲੀ ਵਾਰੀ ਮੈਂ ਅੱਜ ਇਹ ਲੰਗਰ ਸੇਵਾ ਦੇ ਵਿੱਚ ਆਇਆ ਸੀਗਾ ਤੇ ਪਹਿਲੀ ਵਾਰੀ ਬਾਬਾ ਜੀ ਨੇ ਮੈਨੂੰ ਆਸ਼ੀਰਵਾਦ ਦਿੱਤਾ। ਮੈਂ ਸਾਰੀ ਜ਼ਿੰਦਗੀ ਹੁਣ ਹਰ ਸਾਲ ਇਸ ਲੰਗਰ ਦੀ ਸੇਵਾ ਵੀ ਕਰਾਂਗਾ ਔਰ ਇਸ ਲੰਗਰ ਦੇ ਵਿੱਚ ਆਵਾਂਗਾ ਵੀ ਜ਼ਰੂਰ। ਔਰ ਇਹ ਜਿਹੜਾ ਮੈਨੂੰ ਆਸ਼ੀਰਵਾਦ ਮਿਲਿਆ, ਇਹਨੂੰ ਮੈਂ ਜ਼ਿੰਦਗੀ ਭਰ ਸੰਭਾਲ ਕੇ ਰੱਖਾਂਗਾ। ਔਰ ਬਹੁਤ ਬਹੁਤ ਮੈਂ ਸ਼ੁਕਰ ਅਦਾ ਕਰਨਾ ਵੀਨੂ ਸਰ ਦਾ, ਜਿਨ੍ਹਾਂ ਨੇ ਇਹ ਲੰਗਰ ਦੀ ਸੇਵਾ ਸ਼ੁਰੂ ਕੀਤੀ ਸੀ ਔਰ ਅੱਜ ਇਹ ਪੂਰਾ ਇੰਨਾ ਵੱਡਾ ਜਿਹੜੀ ਹੈ ਉਹ ਸਾਡੇ ਨਾਲ ਪੂਰੀ ਦੀ ਪੂਰੀ ਜਿਹੜੀ ਹੈ ਹਜੂਮ ਜੁੜਿਆ,
ਮੇਲੇ ਵਾਲਾ ਮਾਹੌਲ ਹੋ ਗਿਆ ਜੀ, ਇੱਕ ਮੇਲੇ ਵਾਲਾ ਮਾਹੌਲ ਹੋ ਗਿਆ।
ਮੇਲੇ ਵਾਲਾ ਮਾਹੌਲ ਹੋ ਗਿਆ। ਔਰ ਮੈਂ ਚਾਹੁੰਦਾ ਕਿ ਇਹ ਮੇਲਾ ਹੋਰ ਵੱਧਦਾ ਰਹੇ, ਫਲਦਾ ਰਹੇ, ਫੁੱਲਦਾ ਰਹੇ ਔਰ ਹਫਤੇ ਦਰ ਹਫਤੇ ਇਹ ਲੰਗਰ ਹਰ ਸਾਲ ਵੱਧਦਾ ਰਹੇ, ਇਹੀ ਮੈਂ ਦੁਆ ਕਰਨਾ। ਧੰਨਵਾਦ ਜੀ। ਔਰ ਮੈਂ ਵੀਨੂ ਸਰ ਦਾ ਵੀ ਬੜਾ ਸ਼ੁਕਰੀਆ ਅਦਾ ਕਰਾਂਗਾ ਜੀ ਕਿ ਉਹਨਾਂ ਨੇ ਮੈਨੂੰ ਮੌਕਾ ਦਿੱਤਾ, ਜਾਂ ਇਸ ਜਗ੍ਹਾ ਬਾਰੇ ਦੱਸਿਆ ਔਰ ਇਹ ਸਾਰੀ ਪ੍ਰਥਾ ਬਾਰੇ ਦੱਸਿਆ।
ਨਹੀਂ, ਇਹ ਸਮੇਸ਼ਵਰ ਜੀ ਦਾ ਬੜੱਪਣ ਹੈ ਕਿ ਜਿਹੜਾ ਇੱਥੇ ਦੀ ਸਾਰੇ ਸਾਡੀ ਡਾਕਖਾਨਾ ਲੰਗਰ ਕਮੇਟੀ ਦੀ ਪ੍ਰਸ਼ੰਸਾ ਕਰਦੇ ਪਏ ਨੇ। ਇਹ ਲੰਗਰ ਜਿਹੜਾ ਹੈਗਾ ਇੰਨੇ ਸਾਲਾਂ ਤੋਂ ਚੱਲਿਆ ਆ ਰਿਹਾ ਔਰ ਇਹਨਾਂ ਦੀ ਖੁਸ਼ਕਿਸਮਤੀ ਹੈ ਤੇ ਸਾਡੀ ਵੀ ਖੁਸ਼ਕਿਸਮਤੀ ਹੈ ਕਿ ਇਹ ਪਹਿਲੀ ਵਾਰੀ ਇੱਥੇ ਗੁਰਦਾਸਪੁਰ ਜੌਬ 'ਚ ਆਏ ਨੇ ਔਰ ਉਹਨਾਂ ਨੂੰ ਇਸ ਲੰਗਰ ਦੇ ਕਲਚਰ ਬਾਰੇ ਪਤਾ ਸੁਣਨ ਨੂੰ ਮਿਲਿਆ ਔਰ ਸਮਝਣ ਦਾ ਮੌਕਾ ਮਿਲਿਆ। ਔਰ ਬਾਬਾ ਜੀ ਦੀ ਇਹਨਾਂ ਦੇ ਉੱਪਰ ਇੰਨੀ ਅਪਾਰ ਕਿਰਪਾ ਹੋਈ ਹੈ ਕਿ ਇਹ ਪਹਿਲੀ ਵਾਰੀ ਦੇ ਵਿੱਚ ਹੀ ਇਹਨਾਂ ਨੂੰ ਸੋਨੇ ਦੀ ਮੁੰਦਰੀ ਆਪਣੇ ਲੱਡੂ ਦੇ ਪ੍ਰਸ਼ਾਦ 'ਚ ਮਿਲੀ ਹੈ ਤੇ ਅਸੀਂ ਇਹਨਾਂ ਦੇ ਵੀ ਧੰਨਵਾਦ ਕਰਦੇ ਤੇ ਬਾਬਾ ਜੀ ਦੇ ਇਹਨਾਂ ਦੇ ਉੱਪਰ ਕਿਰਪਾ ਬਣੀ ਰਵੇ ਤੇ ਸਾਡੀ ਸਾਰੀ ਲੰਗਰ ਕਮੇਟੀ ਦੇ ਸਾਰੇ ਗੁਰਦਾਸਪੁਰ ਵਾਸੀਆਂ ਦੇ ਉੱਪਰ ਇੱਦਾਂ ਹੀ ਕਿਰਪਾ ਭਰਿਆ ਹੱਥ ਸਾਡੇ ਸਾਰਿਆਂ ਦੇ ਉੱਪਰ ਰੱਖਣ।
ਸਰ, ਤੁਹਾਡੀ ਸਰ ਆਸ਼ੀਰਵਾਦ ਔਰ ਇਹ ਫਲਦਾ ਫੁੱਲਦਾ ਰਹੇ, ਇਹੀ ਮੈਂ ਪ੍ਰਾਰਥਨਾ ਕਰਨਾ। ਉਹ ਵੀ ਐਸੇ ਤਰੀਕੇ ਨਾਲ ਮੈਂ ਦੇਖਦਾ ਵਾਂ ਕਿ ਬੜਾ ਡਿਫਰੈਂਸ ਹੈ ਪਠਾਨਕੋਟ ਤੇ ਗੁਰਦਾਸਪੁਰ ਦੇ ਵਿੱਚ। ਗੁਰਦਾਸਪੁਰ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ ਔਰ ਇੱਥੇ ਇਹ ਲੰਗਰ ਲੱਗਦੇ ਰਹਿੰਦੇ ਆ। ਸੋ ਮੈਂ ਅੱਗੇ ਵੀ ਮੈਸੇਜ ਦੇਵਾਂਗਾ ਬਾਕੀ ਸ਼ਹਿਰਾਂ ਨੂੰ ਵੀ ਕਿ ਉਹ ਵੀ ਇੱਦਾਂ ਦੇ ਲੰਗਰ ਲਾਉਣ।